ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਵੀਰੇ, ਰੋਟੀ ਬਣੀ ਪਈ ਸੀ, ਜੇ ਖਾਣੀ ਆ ਲੈ ਕੇ ਆਵਾਂ?
ਨਾ ਬਈ, ਮੈਂ ਤਾਂ ਆਪੇ ਹੀ ਖਾ ਲੂੰਗਾ। ਨਾਲੇ ਤੂੰ ਆਪਦਾ ਕੰਮ ਧੰਦਾ ਕਰਕੇ ਕਾਲਜ ਵਗ ਜਾ ਪੜ੍ਹਨ।
ਵੀਰੇ, ਤੁਹਾਨੂੰ ਤਾਂ ਮੇਰੇ ਪੜ੍ਹਾਈ ਦੀ ਬਾਹਲੀ ਟੈਨਸ਼ਨ ਨਹੀਂ ਹੋਣ ਲੱਗ ਗਈ?
ਲੈ ਟੈਨਸ਼ਨ ਕਿਵੇਂ ਨਾ ਹੋਵੇ, ਦੁੱਧ ਭਰ ਕੇ ਕੱਲ ਭਰ ਕੇ ਆਇਆ 27,000 ਰੁਪਈਆ।
ਮੇਰੇ ਵਾਰੀ ਤੁਸੀਂ ਐਵੇਂ ਕਰਦੇ ਹੋ, ਆਪ ਤੁਸੀਂ ਇੰਨੇ ਇੰਨੇ ਪੈਸੇ ਖਰਚ ਕਰਦੇ ਹੋ ਜਦੋਂ।
ਲੈ ਕਮਾਉਣਾ ਵੀ ਫਿਰ ਮੈਂ ਹੀ ਆ, ਮੈਂ ਹੀ ਸਾਰਾ ਘਰ ਦਾ ਕੰਮ ਕਰਦਾ, ਖੇਤੀਬਾੜੀ ਮੈਂ ਕਰਦਾ, ਫਿਕਰ ਕਿਉਂ ਨਾ ਹੋਵੇ।
ਆਹੋ ਵੀਰੇ, ਮੈਂ ਤਾਂ ਜਿਵੇਂ ਘਰ ਦੇ ਕੰਮ ਕਰਦੀ ਨਹੀਂ ਹੁੰਦੀ। ਨਾਲੇ ਤੁਸੀਂ ਵੀ ਪੜ੍ਹ ਲਓ, ਆ 12 ਪਾਸ ਨੂੰ ਹੁਣ ਕੌਣ ਪੁੱਛਦਾ?
ਲੈ ਮੈਂ ਕੀ ਕਰਨਾ ਪੜ੍ਹ ਕੇ, ਨਾਲੇ ਜੱਟਾਂ ਦੇ ਪੁੱਤ ਤਾਂ ਖੇਤੀਬਾੜੀ ਕਰਦੇ ਸੋਹਣੇ ਲੱਗਦੇ ਨੇ।
ਚੱਲ ਚੰਗਾ ਵੀਰੇ, ਆਪਦੀ ਮਰਜ਼ੀ ਕਰੋ ਤੁਸੀਂ ਤਾਂ। ਨਾਲੇ ਰੋਟੀ ਖਾ ਲਿਓ ਚੱਕ ਕੇ, ਮੈਂ ਤਿਆਰ ਹੁੰਨੀ ਆ, ਕਾਲਜ ਜਾਣਾ ਮੈਨੂੰ।
ਕੋਈ ਨਾ, ਮੈਂ ਆਪੇ ਖਾ ਲੂੰ ਰੋਟੀ ਜਾ ਕੇ।
ਆ ਵੀਰਾ ਵੀ ਨਾ ਉਹੀ ਲੜਦਾ ਰਹਿੰਦਾ, ਸਵੇਰੇ ਸਵੇਰੇ ਦਿਮਾਗ ਖਰਾਬ ਕਰਤਾ। ਆ ਦੇਖ ਲੈ, ਬੱਸ ਆਉਣ 'ਚ ਵੀ ਅੱਧਾ ਘੰਟਾ ਰਹਿ ਗਿਆ। ਇੱਕ ਕੰਮ ਕਰਦੀ ਆ, ਜਲਦੀ ਜਲਦੀ ਤਿਆਰ ਹੋ ਜਾਂਦੀ ਆ। ਆ ਕਾਲੇ ਦਾ ਫੋਨ, ਇਹਨੂੰ ਕੀ ਕੰਮ ਪੈ ਗਿਆ? ਹੈਲੋ।
ਹਾਂ ਗਗਨ, ਕੀ ਹਾਲ ਆ?
ਵਧੀਆ, ਜਲਦੀ ਦੱਸ ਕਿਵੇਂ ਫੋਨ ਕਰਿਆ ਸੀ? ਮੈਂ ਕਾਲਜ ਜਾਣਾ, ਤਿਆਰ ਹੋਣਾ, ਬੱਸ ਆਉਣ ਵਾਲੀ ਹੈ।
ਉਹ ਖੜ ਜਾ ਇੱਕ ਮਿੰਟ, ਸਾਹ ਤਾਂ ਲੈ ਲਾ।
ਯਾਰ ਕਾਲੇ, ਸੱਚੀ ਮੈਂ ਲੇਟ ਹੋ ਰਹੀ ਹਾਂ।
ਉਹ ਗੱਲ ਇਹ ਆ, ਮੇਰਾ ਨਾ ਯਾਰ ਤੈਨੂੰ ਮਿਲਣ ਨੂੰ ਜੀ ਕਰਦਾ ਅੱਜ।
ਨਾ ਨਾ ਕਾਲੇ, ਮੈਂ ਕਾਲਜ 'ਚ ਅਸਾਈਨਮੈਂਟ ਜਮ੍ਹਾਂ ਕਰਵਾਉਣੀ ਹੈ, ਆਪਾਂ ਫਿਰ ਮਿਲ ਲਾਂਗੇ।
ਨਹੀਂ ਨਹੀਂ ਗਗਨ, ਤੂੰ ਹਰ ਵਾਰ ਯਾਰ ਐਵੇਂ ਕਰਦੀ ਆ। ਮੈਂ ਪਿਛਲੀ ਵਾਰ ਵੀ ਮੈਨੂੰ ਮਿਲਣ ਤੋਂ ਜਵਾਬ ਦੇਤਾ ਸੀ। ਯਾਰ ਮੈਨੂੰ ਤਾਂ ਕਦੇ ਕਦੇ ਐਂ ਲੱਗਦਾ ਜਿਵੇਂ ਤੂੰ ਮੈਨੂੰ ਪਿਆਰ ਹੀ ਨਹੀਂ ਕਰਦੀ।
ਲੈ ਦੱਸ, ਤੂੰ ਤਾਂ ਐਵੇਂ ਹੀ ਗੁੱਸਾ ਕਰੀ ਜਾਂਦਾ। ਜੇ ਮੈਂ ਤੈਨੂੰ ਨਹੀਂ ਪਿਆਰ ਕਰਦੀ ਤਾਂ ਹੋਰ ਦੱਸ ਕਿਹਨੂੰ ਕਰਦੀ ਹਾਂ?
ਫਿਰ ਯਾਰ ਗੱਲ ਕਿਉਂ ਨਹੀਂ ਮੰਨਦੀ ਤੂੰ ਮੇਰੀ?
ਚੱਲ ਠੀਕ ਹੈ, ਤੂੰ ਇੱਧਰ ਜਲਦੀ ਜਲਦੀ ਆ ਜਾ। ਕਾਲਜ ਨਾ 2 ਵਜੇ ਤੱਕ ਖੁੱਲ੍ਹਾ ਰਹਿੰਦਾ, ਮੈਂ ਬਾਅਦ 'ਚੋਂ ਜਾ ਆਉਂਗੀ।
ਹਾਂ, ਇਹ ਵੀ ਠੀਕ ਆ। ਚੱਲ ਮੈਂ ਆਉਣਾ, ਤੂੰ ਵੀ ਜਲਦੀ ਪਹੁੰਚ ਜਾਈਂ ਉੱਥੇ।
ਹਾਂ, ਬਸ ਮੈਂ ਤਿਆਰ ਹੋ ਕੇ ਤੁਰਦੀ ਹਾਂ।
ਕਿੱਥੇ ਆਵੇਂਗੀ ਤੂੰ?
ਤੈਨੂੰ ਪਤਾ ਤਾਂ ਹੈਗਾ, ਮੈਂ ਪਿੰਡ ਦੇ ਬਾਹਰਲੇ ਬੱਸ ਸਟੈਂਡ ਤੇ ਆਉਣਾ ਹੁੰਦਾ।
ਚੱਲ ਠੀਕ ਆ, ਜਲਦੀ ਤਿਆਰ ਹੋ ਜਾ, ਫਿਰ ਪਹੁੰਚ ਜਾਈਂ ਉੱਥੇ, ਮੈਂ ਵੀ ਆਉਣਾ ਗਾ।
ਚੱਲ ਠੀਕ ਹੈ।
ਲੈ।
ਆ ਚੱਲੀਏ।
ਕਿੱਧਰ ਰਹਿ ਗਿਆ ਜੀ ਓਏ?
ਉਹ ਬਸ ਤੈਨੂੰ ਪਤਾ ਤਾਂ ਹੈਗਾ, ਦੁੱਧ ਦੱਧ ਪਾ ਕੇ ਆਇਆ ਯਾਰ, ਮੈਂ ਕਿਹਾ ਚੱਲ ਤੈਨੂੰ ਲੈ ਆਉਣੇ ਆ ਪਹਿਲਾਂ।
ਤਿਆਰ ਤੂਰ ਤਾਂ ਹੋ ਜਾਂਦਾ।
ਕੋਈ ਨਾ, ਜਾਂਦੇ ਜਾਂਦੇ ਪਾਲਾਂਗੇ ਕੱਪੜੇ, ਹੁਣ ਹੋਏ ਨੇ ਤਿਆਰ।
ਉਹ ਤੇਰੀ ਭਰਜਾਈ ਖੜੀ ਡੀਕਦੀ ਆ, ਉੱਧਰ ਜਾਣਾ ਅੱਜ ਆਪਾਂ ਨੇ।
ਉਹ ਲੈ ਯਾਰ, ਤੇਰਾ ਰੋਜ਼ ਦਾ ਕੰਮ ਹੋ ਗਿਆ, ਪੜ੍ਹ ਵੀ ਲੈ ਕਿਤੇ।
ਉਹ ਪੜ੍ਹਨ ਨੂੰ ਕੀ ਹੁੰਦਾ, ਜੇ ਇੱਕ ਦਿਨ ਨਹੀਂ ਜਾਵਾਂਗੇ, ਰੋਜ਼ ਹੀ ਦਾ ਪੜ੍ਹ ਕੇ ਆਉਣੇ ਆਗੇ।
ਚੱਲ ਯਾਰ ਚੱਲੀਏ, ਆ ਜਾ।
ਹਾਂ ਜਾ, ਛੇਤੀ ਤਿਆਰ ਹੋ ਯਾਰ, ਉਹ ਫੇਰ ਮੈਨੂੰ ਗਾਲਾਂ ਕੱਢੂਗੀ ਵੀ ਤੂੰ ਲੇਟ ਆਇਆ।
ਉਹ ਕੋਈ ਨਾ, ਹੋ ਜਾਂਗੇ ਫਿਰ, ਤੈਨੂੰ ਪਤਾ ਹੈਗਾ ਕੰਮ ਧੰਦਾ ਵੀ ਕਰਨਾ ਪੈਂਦਾ।
ਯਾਰ ਮੈਂ ਕਦੋਂ ਦੀ ਖੜੀ ਆ, ਮੈਨੂੰ ਕਹਿੰਦਾ ਸੀ ਮੈਂ ਹੁਣੀ ਆ ਗਿਆ, ਮੈਂ ਕਦ ਦੀ ਆਈ ਖੜੀ ਆ, ਆਪ ਹਜੇ ਤੱਕ ਨਹੀਂ ਆਇਆ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਗੋਲਡੀ, ਹੋਰ ਕਿਵੇਂ ਆ?
ਮੈਂ ਤਾਂ ਠੀਕ ਆ ਭਾਬੀ ਜੀ।
ਹੋਰ ਦੀ ਹਾਲ ਪੁੱਛੀ ਜਾਏਂਗੀ, ਮੇਰਾ ਵੀ ਹਾਲ ਪੁੱਛ ਲਾ।
ਤੇਰਾ ਹਾਲ ਤਾਂ ਮੈਂ ਪੁੱਛਦੀ ਆ, ਤੂੰ ਚੱਲ ਮੇਰੇ ਨਾਲ।
ਆਇਆ, ਬਹਿ ਕੇ ਗੱਲ ਕਰਦੇ ਆਪਾਂ ਵੀ।
ਮੈਨੂੰ ਲੱਗਦਾ ਅੱਜ ਲਾਊਗੀ ਭਾਬੀ ਕਲਾਸ ਇਹਦੀ, ਚਲ ਕਰ ਲੈਣ ਦੇ ਗੱਲਾਂ, ਮੈਂ ਵੀ ਇੱਧਰ ਹੀ ਆਣਾ।
ਉਹ ਕੀ ਹੋਇਆ ਤੈਨੂੰ, ਕਿਉਂ ਗੁੱਸੇ ਹੋ ਰਹੀ ਹੈਗੀ?
ਮੈਂ ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ? ਕਦੋਂ ਦੀ ਖੜੀ ਆ ਉਰੇ, ਹੁਣ ਵੀ ਆਏ ਹੁਣ ਵੀ ਆਏ, ਆਪ ਪਤਾ ਨਹੀਂ ਜਨਾਬ ਘਰੇ ਕੀ ਕਰਨ ਲੱਗ ਗਏ।
ਇੱਕ ਤਾਂ ਕੁੜੀਆਂ ਦੀ ਆਦਤ ਬਾਲੀ ਮਾੜੀ ਹੁੰਦੀ ਹੈਗੀ, ਮਾੜੀ ਜੀ ਗੱਲ ਤੇ ਮੂੰਹ ਬਣਾ ਕੇ ਬਹਿ ਜਾਣੀ ਆ ਤੁਸੀਂ।
ਮੈਂ ਤੈਨੂੰ ਜੋ ਗੱਲ ਪੁੱਛੀ ਐ ਤੂੰ ਉਹ ਦੱਸ ਵੀ ਕੀ ਕਰਨ ਲੱਗ ਗਿਆ ਸੀ ਘਰੇ?
ਉਹ ਜਦੋਂ ਤੈਂ ਫੋਨ ਕੀਤਾ ਮੈਂ ਤਾਂ ਉਹਦੀ ਤਿਆਰ ਹੋ ਗਿਆ ਸੀ, ਉਹਦਾ ਗੋਲਡੀ ਪਤਾ ਨਹੀਂ ਕੀ ਕਰਨ ਲੱਗ ਗਿਆ, ਉਹਨੇ ਟਾਈਮ ਲਵਾਤਾ। ਨਾਲੇ ਇੰਨਾ ਗੁੱਸਾ ਨਾ ਕਰਿਆ ਕਰ ਤੂੰ, ਗੁੱਸਾ ਵੀ ਬੜਾ ਮਾੜਾ ਹੁੰਦਾ ਹੈਗਾ।
ਤੈਨੂੰ ਪਤਾ ਹੈ ਵੀ ਮੈਨੂੰ ਮਾੜੀ ਮਾੜੀ ਗੱਲ ਤੇ ਗੁੱਸਾ ਆ ਜਾਂਦਾ, ਫੇਰ ਵੀ ਤੂੰ ਜਾਣ ਜਾਣ ਕੇ ਗੁੱਸਾ ਦਵਾਉਣਾ।
ਉਹ ਚੰਗਾ ਸੌਰੀ, ਅੱਗੇ ਤੋਂ ਨਹੀਂ ਹੁੰਦੀ ਯਾਰ ਇਹੀ ਗਲਤੀ।
ਚੱਲ ਚੰਗਾ, ਤੂੰ ਪਹਿਲਾਂ ਐਵੇਂ ਦੱਸ ਮੈਨੂੰ ਉਰੇ ਕਿਉਂ ਬੁਲਾਇਆ ਸੀ?
ਮੇਰਾ ਤਾਂ ਤੇਰੇ ਦਰਸ਼ਨ ਕਰਨ ਨੂੰ ਦਿਲ ਕਰਿਆ ਸੀ ਅੱਜ।
ਨਾ ਦਰਸ਼ਨ ਕਰਨ ਨੂੰ ਮੈਂ ਕੋਈ ਬਾਬਾ ਵੀ ਜਿਹੜੀ ਤੂੰ ਮੈਥੋਂ ਆਪਦੀ ਸੁੱਖ ਪੂਰੀ ਕਰਾਉਣੀ ਸੀ?
ਓਏ ਉਹ ਮਤਲਬ ਨਹੀਂ ਗਗਨ ਮੇਰਾ ਯਾਰ, ਮੈਂ ਤਾਂ ਤਾਂ ਮਿਲਣ ਆਇਆਗਾ ਯਾਰ, ਮੇਰਾ ਤਾਂ ਹੁਣ ਸੱਚੀ ਤੇਰੇ ਬਿਨਾਂ ਦਿਲ ਨਹੀਂ ਲੱਗਦਾ ਹੈਗਾ। ਜਿਸ ਦਿਨ ਤੂੰ ਫੋਨ ਜਾਂ ਮੈਸੇਜ ਨਾ ਕਰੇ ਨਾ, ਮੈਨੂੰ ਤਾਂ ਐਂ ਲੱਗਦਾ ਯਾਰ ਜਿਵੇਂ ਅੱਜ ਦੁਨੀਆ ਸੁੰਨੀ ਸੁੰਨੀ ਜਾਪਦੀ ਹੋਵੇ।
ਅੱਛਾ, ਇੰਨਾ ਪਿਆਰ ਕਰਦਾ ਮੈਨੂੰ?
ਓਏ ਹੋਰ ਯਾਰ, ਕਦੇ ਕਦੇ ਤਾਂ ਮੈਨੂੰ ਡਰ ਜਿਹਾ ਲੱਗਦਾ ਰਹਿੰਦਾ, ਜੇ ਕਿਤੇ ਤੂੰ ਨਾ ਮਿਲੀ ਨਾ, ਮੈਂ ਪਾਗਲ ਹੀ ਨਾ ਹੋ ਜਾਂ ਤੇਰੇ ਜਾਣ ਤੋਂ ਬਾਅਦ।
ਤੂੰ ਇਹ ਸੋਚ ਕੇ ਦੇਖ, ਜੇ ਮੇਰੇ ਘਰਦਿਆਂ ਨੇ ਮੇਰਾ ਕਿਤੇ ਹੋਰ ਵਿਆਹ ਕਰਤਾ, ਫਿਰ ਤੇਰਾ ਕੀ ਬਣੂ?
ਜਿੱਥੋਂ ਤੱਕ ਮੈਂ ਸੁਣਿਆ ਯਾਰ, ਕਹਿੰਦੇ ਜਿਹੜਾ ਇਸ਼ਕ 'ਚ ਟੁੱਟਦਾ ਜਾਂ ਤਾਂ ਕਹਿੰਦੇ ਨਸ਼ੇ ਨੁਸ਼ੇ ਕਰਨ ਲੱਗ ਜਾਂਦਾ ਜਾਂ ਫਿਰ ਸ਼ਾਇਰ ਸੂਰ ਬਣ ਜਾਂਦਾ, ਕੁਝ ਲਿਖਣ ਲੱਗ ਜਾਂਦਾ।
ਅੱਛਾ, ਹੁਣ ਤੂੰ ਨਸ਼ੇ ਕਰਨ ਲੱਗ ਜਾਏਂਗਾ?
ਉਹ ਨਾ ਗਗਨ, ਨਸ਼ੇ ਨੁਸ਼ੇ ਤਾਂ ਕਾਹਨੂੰ ਕਰਦੇ ਆਪਾਂ, ਮੈਨੂੰ ਤਾਂ ਯਾਰ ਲਿਖਣ ਦਾ ਸ਼ੌਂਕ ਆ, ਮੈਂ ਤਾਂ ਸ਼ਾਇਰ ਸੂਰ ਹੀ ਬਣੂੰਗਾ ਫਿਰ।
ਚੱਲ ਕਾਲੇ, ਤੂੰ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ। ਕਿਤੇ ਨਹੀਂ ਜਾਣ ਲੱਗੀ ਮੈਂ, ਨਾ ਕਿਸੇ ਹੋਰ ਨਾਲ ਵਿਆਹ ਕਰਾਵਾਂ। ਰੱਬ ਕਰੇ ਆਪਣਾ ਛੇਤੀ ਛੇਤੀ ਵਿਆਹ ਹੋ ਜੇ।
ਉਹ ਮੈਂ ਤਾਂ ਆਪ ਆਹੀ ਸੋਚਦਾ ਯਾਰ, ਆਪਣਾ ਛੇਤੀ ਛੇਤੀ ਵਿਆਹ ਹੋ ਜੇ। ਮੈਂ ਯਾਰ ਜਿਹੜੀ ਜ਼ਿੰਦਗੀ 'ਚ ਸੁਪਨੇ ਦੇਖੇ ਨਾ ਤੇਰੇ ਨਾਲ, ਉਹ ਵੀ ਛੇਤੀ ਛੇਤੀ ਪੂਰੇ ਕਰਨੇ ਨੇ ਫਿਰ।
ਚੱਲ ਤੂੰ ਫਿਕਰ ਨਾ ਕਰਿਆ ਕਰ, ਸਭ ਕੁਝ ਆਪੇ ਹੋ ਜਾਊਗਾ। ਹਾਂ ਸੱਚ, ਤੂੰ ਅਸਾਈਨਮੈਂਟ ਬਣਾ ਲਈ ਆ?
ਉਹ ਕਿਹੜੀਆਂ ਗੱਲਾਂ ਕਰਦੇ ਤੂੰ? ਅਸਾਈਨਮੈਂਟਾਂ ਦਾ ਕੰਮ ਤਾਂ ਕੁੜੀਆਂ ਦਾ ਹੁੰਦਾ ਗਾ, ਮੁੰਡੇ ਮਾਂਡੇ ਨਹੀਂ ਬਣਾਉਂਦੇ ਹੁੰਦੇ। ਮੇਰੇ ਵਰਗੇ ਤਾਂ ਬਸ ਕਾਲਜ 'ਚ ਤੈਨੂੰ ਮਿਲਣ ਹੀ ਆਉਂਦੇ ਹੁੰਦੇ ਆ।
ਜੇ ਤੂੰ ਨਹੀਂ ਬਣਾਉਣੀ ਆ ਤੇ ਮੈਨੂੰ ਕਹਿ ਦਿੰਦਾ, ਮੈਂ ਬਣਾ ਦਿੰਦੀ।
ਉਹ ਲੈ, ਤੂੰ ਕਿਹੜਾ ਵਿਹਲੀ ਆ ਮੇਰੇ ਲਈ, ਮੈਂ ਘਰ ਦੇ ਵੀ ਕੰਮ ਕਰਨੇ ਹੁੰਦੇ ਆ।
ਕੋਈ ਨਾ, ਤੇਰੇ ਵਾਸਤੇ ਟਾਈਮ ਕੱਢ ਹੀ ਲੈਂਦੀ।
ਉਹ ਤੂੰ ਸਾਡੇ ਗੱਲਾਂ ਕਿਹੜੀਆਂ ਪੜ੍ਹਾਈ ਦੀਆਂ ਗੱਲਾਂ ਲੈ ਕੇ ਬਹਿ ਗਈ, ਹੋਰ ਸੁਣਾ ਕੋਈ ਗੱਲਬਾਤ ਆ, ਤੂੰ ਪਿਆਰ ਦੀਆਂ ਗੱਲਾਂ ਸੁਣਾ ਦੇ।
ਗੱਲਬਾਤ ਕੀ ਸੁਣਾਵਾਂ, ਬਸ ਵਧੀਆ ਜਿਹੜੇ ਦਿਨ ਲੰਘੀ ਜਾਂਦੇ ਨੇ।
ਉਹ ਵਿਆਹ ਬਾਰੇ ਕੀ ਸਲਾਹ ਫਿਰ ਤੇਰੀ?
ਯਾਰ ਵਿਆਹ ਵੀ ਕਰਵਾ ਲਾਂਗੇ, ਪਹਿਲਾਂ ਪੜ੍ਹਾਈ ਤਾਂ ਪੂਰੀ ਕਰ ਲੈਣ ਦੇ।
ਉਹ ਪੜ੍ਹਾਈ ਕਰਨੀ ਪੂਰੀ, ਮੈਂ ਕਿਹੜਾ ਤੇਰੀ ਪੜ੍ਹਾਈ ਨੂੰ ਰੋਕ ਦਾਂਗਾ। ਮੈਂ ਤਾਂ ਐਂ ਕਹਿੰਦਾ ਸੀਗਾ ਇੱਕ ਵਾਰ ਘਰੇ ਗੱਲ ਕਰ ਲਾ, ਹੋਰ ਗੱਲ ਹੋ ਜਾਂਦੀ ਆ।
ਤੈਨੂੰ ਪਤਾ ਹੈ ਜਸ਼ਨ ਤਾਂ ਹਜੇ ਛੋਟਾ ਹੈ, ਉਹਦੀ ਤਾਂ ਕਿਸੇ ਨੇ ਗੱਲ ਹੀ ਨਹੀਂ ਸੁਣਨੀ। ਮੈਨੂੰ ਚਾਚੇ ਨਾਲ ਹੀ ਗੱਲ ਕਰਨੀ ਪਊਗੀ ਇਸ ਬਾਰੇ।
ਉਹ ਮੰਨ ਜਾਣਗੇ ਆਪਣੇ ਵਿਆਹ ਵਾਸਤੇ?
ਲੈ, ਨਾ ਮੰਨਣ ਵਾਲੀ ਤਾਂ ਕੋਈ ਗੱਲ ਹੀ ਨਹੀਂ, ਉਹ ਤਾਂ ਨਾਲੇ ਮੇਰੀ ਕੋਈ ਗੱਲ ਵੀ ਨਹੀਂ ਮੋੜਦੇ।
ਉਹ ਦੇਖੀ ਕਿਤੇ ਊਈਂ ਨਾ ਵਾਅਦੇ ਕਰ ਕੁਰ ਕੇ ਮੁੱਕਰ ਜੀ।
ਕਿਧਰੇ ਨਹੀਂ ਮੁੱਕਰਦੀ, 5-6 ਮਹੀਨੇ ਦਾ ਰਿਲੇਸ਼ਨ ਆਪਣਾ, ਤੈਨੂੰ ਯਕੀਨ ਨਹੀਂ ਹੈਗਾ ਮੇਰੇ ਤੇ?
ਉਹ ਖੰਡ ਯਕੀਨ ਤੇਰੇ ਤੇ ਬਹੁਤ ਹੈਗਾ, ਮੈਂ ਤਾਂ ਮਜ਼ਾਕ ਕਰਦਾ ਸੀਗਾ।
ਤੈਨੂੰ ਤਾਂ ਨਾ ਬਾਹਲੀਆਂ ਗੱਲਾਂ ਆਉਣ ਲੱਗ ਗਈਆਂ, ਪਹਿਲਾਂ ਤਾਂ ਜਮਾ ਨਹੀਂ ਬੋਲਦਾ ਸੀ, ਖੰਭ ਵਾਲੇ ਲੱਗ ਰਹੇ ਨੇ ਹੁਣ ਤੈਨੂੰ।
ਓਏ ਪਹਿਲਾਂ ਯਾਰ ਗੱਲਾਂ ਤਾਂ ਬਹੁਤ ਆਉਂਦੀਆਂ ਸੀ, ਨਵਾਂ ਨਵਾਂ ਪਿਆਰ ਹੋਇਆ ਸੀ, ਮੈਂ ਤਾਂ ਇੱਥੋਂ ਸੰਗਦਾ ਵਾਲਾ ਸੀ ਪਹਿਲਾਂ।
ਚੱਲ ਚੰਗਾ, ਕਾਲਜ ਜਾਂਦੀ ਹਾਂ ਮੈਂ ਤਾਂ ਹੁਣ।
ਉਹ ਬਹਿ ਯਾਰ, ਹਾਲੇ ਕਿੰਨਾ ਤਾਂ ਟਾਈਮ ਪਿਆ ਕਾਲਜ ਲੱਗਣ 'ਚ।
ਨਾ ਯਾਰ, 1 ਘੰਟਾ ਲੱਗੂ ਪੂਰਾ ਜਾਣ ਤੇ।
ਉਹ ਗਗਨ, ਜੇ ਤੂੰ ਕਹਿੰਦੀ ਆ ਤਾਂ ਤੈਨੂੰ ਛੱਡ ਕੇ ਆਵਾਂ, ਨਾਲੇ ਕੌਫੀ ਕੂਫੀ ਪੀ ਆਵਾਂਗੇ।
ਨਾ ਨਾ, ਆਪੇ ਵਗ ਜੂੰਗੀ ਮੈਂ। ਨਾਲੇ ਜੱਟੀ ਕੌਫੀ ਦੀ ਨਹੀਂ, ਚਾਹ ਦੀ ਸ਼ੌਕੀਨ ਹੈ, ਜਦੋਂ ਦਿਲ ਕਰਿਆ ਉਦੋਂ ਬੁਲਾ ਲਈ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਯਾਰ। ਓਏ ਆ ਜਾ ਕਾਲੇ, ਚੱਲੀਏ ਯਾਰ, ਆਪਾਂ ਨੇ ਵੀ ਕਾਲਜ ਆ ਕੇ ਆਉਣਾ।
ਓਏ ਆਉਣਾ ਗੋਲਡੀ, 2 ਮਿੰਟ ਯਾਰ।
ਓਏ ਇਹ ਸਾਲੇ ਕਿਹੜੀ ਕਹਾਣੀ ਤੋਰ ਕੇ ਬਹਿ ਗਏ? ਅਰੇ ਕਾਲੇ ਨਾਲ ਸੈੱਟ ਕਿਵੇਂ ਹੋ ਗਈ? ਪਤਾ ਨਹੀਂ ਸਾਲੇ ਨੇ ਕਿਹੜਾ ਜਾਦੂ ਕਰਿਆ ਤੇ।
ਚੱਲ ਆਪਾਂ ਨੂੰ ਵੀ ਚੱਲਣਾ ਚਾਹੀਦਾ ਹੁਣ, ਗੋਲਡੀ ਆਵਾਜ਼ਾਂ ਮਾਰੀ ਜਾਂਦਾ।
ਉਹ ਕੋਈ ਨਾ, ਚਲੇ ਜਾਂਦੇ ਆਂਗੇ। ਯਾਰ ਕਿੰਨਾ ਵਧੀਆ ਹੁੰਦਾ ਨਾ ਜੇ ਆਪਾਂ ਥੋੜਾ ਟਾਈਮ ਪਹਿਲਾਂ ਮਿਲੇ ਹੁੰਦੇ, ਆਪਾਂ ਨੇ ਇਕੱਠੇ ਪੜਨ ਲੱਗ ਜਾਣਾ ਸੀਗਾ। ਆਹ ਰੋਜ਼ ਰੋਜ਼ ਮਿਲਿਆ ਕਰਦੇ ਆਪਾਂ ਨਾਲੇ ਉੱਥੇ ਕਾਲਜ 'ਚ।
ਲੈ, ਹੁਣ ਵੀ ਤਾਂ ਮਿਲਦੇ ਆ ਰੋਜ਼-ਰੋਜ਼ ਆਪਾਂ, ਨਾਲੇ ਆਖਰੀ ਸਾਲ ਤਾਂ ਹੈਗਾ, ਅਗਲੇ ਸਾਲ ਆਪਾਂ ਇਕੱਠੇ ਪੜ੍ਹਨ ਲੱਗ ਜਾਂਗੇ।
ਅਗਲੇ ਸਾਲ ਕਿਹਨੇ ਪੜ੍ਹਨਾ ਗਾ? ਅਗਲੇ ਸਾਲ ਤੱਕ ਦਾ ਕਮਲੇ ਤੈਨੂੰ ਮੈਂ ਆਪਦੀ ਬੇਬੇ ਦੀ ਨੂੰਹ ਬਣਾ ਲੈਣਾ, ਫਿਰ ਤਾਂ ਤੂੰ ਹਮੇਸ਼ਾ ਲਈ ਮੇਰੇ ਕੋਲੇ ਆ ਜਾਏਂਗੀ।
ਚੱਲ ਤੂੰ ਤਾਂ ਕੰਮ ਲੈ, ਉਹ ਆ ਗਈ ਮੇਰੀ ਬੱਸ, ਚੱਲਦੀ ਆ ਮੈਂ ਵੀ, ਚੰਗਾ।
ਚੱਲ ਠੀਕ ਆ ਗਗਨ, ਫੇਰ ਮਿਲਦੇ ਆ।
ਠੀਕ ਹੈ।
ਐਂ ਦਾ ਕਿੰਨਾ ਟਾਈਮ ਹੋ ਗਿਆ, ਰਮਾਇਣ ਮੁੱਕਣ ਜੀ। ਉਹ ਚੱਲ ਚੱਲੀਏ ਹੁਣ, ਘਰ ਰਹਿ ਗਿਆ ਕੁਛ?
ਉਹ ਹੁਣ ਤਾਂ ਕੀ ਰਹਿ ਗਿਆ, ਜਿਹਦੇ ਨਾਲ ਦਿਲ ਲੱਗਿਆ ਉਹ ਤਾਂ ਬਾਗੀ ਗੋਲਡੀ।
ਆਹੋ, ਪਹਿਲਾਂ ਤਾਂ ਬੜਾ ਚੰਬੜ ਕੇ ਬਹਿੰਦਾ ਸੀ।
ਉਹ ਤੂੰ ਕਿਉਂ ਮੱਚੀ ਜਾਂਦਾ ਯਾਰ, ਮੇਰੀ ਮਾਨਤਾ, ਮੈਂ ਕੁਛ ਮਰਜ਼ੀ ਕਰਾਂ।
ਉਹ ਮੱਚਾ ਨਾ, ਹੋਰ ਕੀ ਕਰਾਂ? ਤੇਰੇ ਭਾਈ ਬਾਰੇ ਵੀ ਸੋਚ ਲਿਆ ਕਰ ਕੁਛ।
ਉਹ ਕੋਈ ਨਾ, ਤੇਰਾ ਵੀ ਟਾਈਮ ਆਊਗਾ ਕਦੇ ਨਾ ਕਦੇ ਤਾਂ।
ਚੱਲ ਯਾਰ ਚੱਲੀਏ, ਮੋਟਰਾਂ ਚਲਾ।
ਹਾਂ, ਇੰਨਾ ਗੁੱਸਾ ਨਾ ਕਰਿਆ ਕਰ, ਤੇਰੀ ਵੀ ਗੱਲ ਬਣ ਜੂ ਹੌਲੀ ਹੌਲੀ।
ਉਹ ਚੱਲ ਚੱਲ, ਤੂੰ ਮੇਰੀ ਕਿੱਥੇ ਕਰਾਉਣਾ ਗੱਲਬਾਤ।
ਆ ਗਈ ਭੈਣੇ?
ਆ ਗਈ ਵੀਰੇ, ਥੱਕ ਗਈ ਅੱਜ ਤਾਂ ਮੈਂ।
ਕਿਉਂ, ਥੱਕਣ ਨੂੰ ਕੀ ਹੋ ਗਿਆ? ਨਾਲੇ ਤੂੰ ਕਿਹੜਾ ਉੱਥੇ ਕੋਈ ਕੰਮ ਕਰਦੀ ਆ?
ਵੀਰੇ, ਤੁਹਾਨੂੰ ਤਾਂ ਐਵੇਂ ਹੀ ਲੱਗਦਾ, ਕਾਲਜ ਵਾਲੇ ਨੇ ਨਾ ਜਿਹੜੇ, ਉਹ ਬਹੁਤ ਭਕਾਈ ਕਰਾਉਂਦੇ ਨੇ, ਕਦੇ ਇੱਧਰ ਵਗ ਜਾ, ਕਦੇ ਉੱਧਰ ਵਗ ਜਾ।
ਫਿਰ ਤੂੰ ਹੀ ਕਹਿੰਦੀ ਕਾਲਜ 'ਚ ਲੱਗਣਾ ਮੈਂ।
ਵੀਰੇ, ਤੁਸੀਂ ਤਾਂ ਨਾ ਐਵੇਂ ਹੀ ਕਹੀ ਜਾਂਦੇ ਹੋ। ਸੱਚ ਆ ਤਾਈ ਹੋਰੀ ਬਾਹਰ ਗੱਲਾਂ ਕਰੀ ਜਾਂਦੀਆਂ ਸੀ ਕਿਸੇ ਕੁੜੀ ਬਾਰੇ, ਕੀ ਹੋ ਗਿਆ?
ਆਪਣੇ ਘਰ ਦੇ ਮਗਰ ਮਹਿੰਦਰ ਮਾਮੇ ਕੀ ਇਹਨਾਂ ਦੇ।
ਹਾਂ ਹਾਂ, ਪਾਲੀ ਕੇ?
ਹਾਂ, ਜਿਹੜੀ ਪਾਲੀ ਨਹੀਂ ਸੀ, ਉਹ ਰਾਤ ਕਿਸੇ ਮੁੰਡੇ ਨਾਲ ਭੱਜ ਗਈ।
ਲੈ, ਉਹ ਤਾਂ ਕਿੰਨੀ ਸਿਆਣੀ ਸੀ।
ਤੈਨੂੰ ਪਤਾ ਹੀ ਅੱਜ ਕੱਲ੍ਹ ਦਾ। ਨਾਲੇ ਇੱਕ ਗੱਲ ਹੋਰ ਆ, ਜਿਹੜਾ ਮਹਿੰਦਰ ਸੀਗਾ ਉਹ ਸਪਰੇਅ ਪੀ ਕੇ ਉਹ ਦਾਖਲ ਪਿਆ ਹੈਗਾ।
ਲੈ, ਵਿਆਹ ਕਰਾ ਲੈਂਦੀ, ਨਾਲੇ ਉਹਨੂੰ ਘਰਦਿਆਂ ਦੀ ਇੱਜ਼ਤ ਦਾ ਜਮਾ ਖਿਆਲ ਨਹੀਂ ਆਇਆ।
ਇੱਜ਼ਤ ਤਾਂ ਹੁਣ ਗਈ, ਨਾਲੇ ਹੁਣ ਮਹਿੰਦਰ ਮਾਮੇ ਦਾ ਨਹੀਂ ਪਤਾ ਉਹ ਬਚੂਗਾ ਕਿ ਨਾ।
ਦੇਖ ਲੈ ਜਸ਼ਨ, ਜਦੋਂ ਪਹਿਲਾਂ ਆਪਣੇ ਪਿੰਡ 'ਚ ਇਹੋ ਜਿਹੀ ਗੱਲ ਹੁੰਦੀ ਸੀ ਨਾ, ਤਾਂ ਤਾਰੋ ਮਾਮੀ ਇੱਕ ਦੀਆਂ ਪੰਜ ਗੱਲਾਂ ਸੁਣਾਉਂਦੀ ਸੀ। ਹੁਣ ਆਪਦੇ ਘਰ 'ਚ ਇਹੋ ਜਿਹੀ ਗੱਲ ਹੋਈ ਹੈ ਤਾਂ ਹੁਣ ਉਹਨੂੰ ਪਤਾ ਲੱਗੂ ਵੀ ਅਗਲੇ ਤੇ ਕੀ ਬੀਤਦੀ ਹੈ।
ਇਹ ਤਾਂ ਗੱਲ ਹੈਗੀ ਆ, ਉਹ ਲੋਕਾਂ ਦੀਆਂ ਬਿਨਾਂ ਗੱਲੋਂ ਸੌ ਸੌ ਗੱਲਾਂ ਬਣਾਉਂਦੀ ਸੀ। ਚੱਲ ਆਪਾਂ ਕੀ ਲੈਣਾ, ਤੂੰ ਜਾ ਕੇ ਚਾਹ ਬਣਾ।
ਠੀਕ ਹੈ ਵੀਰੇ। ਕੀ ਗੱਲ, ਫੋਨ ਨਹੀਂ ਕਰਨਾ ਹੁੰਦਾ? ਬੰਦਾ ਐਂ ਤਾਂ ਪੁੱਛ ਲੇ ਵੀ ਘਰ ਪਹੁੰਚ ਗਈ ਕਿ ਨਾ। ਠੀਕ ਆ, ਤੁਸੀਂ ਆ ਗਏ ਸੀ ਘਰ? ਮੈਂ ਤਾਂ ਐਵੇਂ ਪੁੱਛਦੀ ਸੀ, ਫਿਕਰ ਜਿਹੀ ਹੋ ਰਹੀ ਸੀ ਵੀ ਤੁਸੀਂ ਨਾ ਫੋਨ ਕਰਿਆ, ਬਸ ਤਾਂ ਕਰਕੇ।
ਚੱਲ ਠੀਕ ਹੈ, ਮੈਂ ਕੰਮ ਕਰ ਲਾਂ, ਬਾਅਦ 'ਚੋਂ ਕਾਲ ਕਰੂੰਗੀ ਸ਼ਾਮ ਨੂੰ। ਠੀਕ ਹੈ, ਬਾਏ, ਲਵ you. ਤੁਸੀਂ ਇੱਥੇ ਕੀ ਕਰਦੇ ਹੋ?
ਕਿਉਂ, ਆ ਨਹੀਂ ਸਕਦਾ? ਮੇਰੇ ਸਹੁਰਿਆਂ ਦਾ ਘਰ ਆ।
ਉਹ ਮੇਰੇ ਕਹਿਣ ਦਾ ਇਹ ਮਤਲਬ ਨਹੀਂ ਹੈਗਾ, ਕੋਈ ਦੇਖ ਲੂਗਾ।
ਉਹ ਕੋਈ ਨਹੀਂ ਦੇਖਦਾ ਹੈਗਾ, ਘਰ 'ਚ ਤੇ ਇੱਥੋਂ ਤੇ ਮੇਰੇ ਤੋਂ ਬਿਨਾਂ ਕੋਈ ਨਹੀਂ ਹੈਗਾ, ਆਪਾਂ ਦੋਵੇਂ ਹੀ ਆਂ।
ਸਾਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ, ਲਾਵਾਂ ਇਸ਼ਕ ਦੇ ਅੰਬਰ ਉਡਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ, ਮੈਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਆ ਮੇਰੇ ਪੈਰ ਨਾ ਜ਼ਮੀਨ ਉੱਤੇ ਲੱਗਦੇ, ਪੈਰ ਨਾ ਜ਼ਮੀਨ ਉੱਤੇ ਲੱਗਦੇ, ਲੱਖਾਂ ਚਸ਼ਮੇ ਮੁਹੱਬਤਾਂ ਦੇ ਵਗਦੇ, ਆ ਰਾਤੀ ਮਿੱਠੇ ਮਿੱਠੇ ਸੁਪਨੇ ਵੀ ਠੱਗਦੇ, ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ। ਹਾਂ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਚਾਹੁੰਦੇ ਹੋਏ ਵੀ ਨਾ ਦਿਲ ਰੁਕ ਸਕਿਆ, ਗਿਆ ਪੈਰ ਇਸ਼ਕੇ ਦੇ ਵਿੱਚ ਰੱਖਿਆ, ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ। ਉਹ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ।
ਤੂੰ ਚਲਾ ਜਾ ਇੱਥੋਂ, ਜਾ ਚਲਾ ਜਾ ਇੱਥੋਂ, ਤੂੰ ਚਲਾ ਜਾ।
ਉਹ ਆਹ ਕੁੜੀ ਨੂੰ ਕੀ ਹੋ ਰਿਹਾ ਓਏ? ਗਗਨ।